ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ ਜੀ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਚੌਥੇ ਸੂਏ ਤਕਰੀਬਨ ਇਹ ਮੱਝ, ਇੱਕ ਦੋਸਤੋ ਜਿਹੜੀ ਸਾਹੀਵਾਲ ਦੀ ਵਹਿੜ ਹੈਗੀ ਆ। ਇਸ ਦੀ ਕੀ ਜਿਹੜੀ ਆ ਡਿਟੇਲ ਹੈਗੀ ਆ, ਕੀ ਆ ਆ ਪੂਰੀ ਡਿਟੇਲ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਜੀ, ਉਹਨਾਂ ਤੋਂ ਜਾਣ ਲੈਂਦੇ ਹਾਂ ਜੀ ਇਹਨਾਂ ਦੀ ਕੀ ਡਿਟੇਲ ਹੈਗੀ ਆ, ਕਿੰਨਵੇਂ ਕਿੰਨਵੇਂ ਸੂਬੇ ਆ ਤੇ ਕੀ ਮੁੱਲ ਪ੍ਰਾਈਜ਼ ਇਹਨਾਂ ਦੇ ਹਨ। ਸੋ ਆਪਾਂ ਗੱਲ ਕਰ ਲੈਂਦੇ ਹਨ ਵੀਰ ਜੀ ਨਾਲ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਪਹਿਲੇ ਤਾਂ ਆਪਣਾ ਨਾਮ ਜ਼ਰੂਰ ਦੱਸੋ ਜੀ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਡੈਡੀ ਦਾ ਨਾਮ ਸਰਦਾਰ ਸੂਬਾ ਸਿੰਘ ਹੈ ਜੀ, ਤੇ ਪਿੰਡ ਆਪਣਾ warswala jatta, tehsil zira, ਜ਼ਿਲ੍ਹਾ ਫਿਰੋਜ਼ਪੁਰ।
ਠੀਕ, ਹਾਂਜੀ, ਠੀਕ ਆ,
ਤੇ ਇਹ ਮੋਗਾ ਤੋਂ ਜਿਹੜਾ ਮਖੂ ਦੇ ਰੋਡ ਦੇ ਉੱਪਰ ਪਿੰਡ ਪੈ ਜਾਂਦਾ ਪੀਰ ਮੁਹੰਮਦ, ਉਹਦੇ ਕੋਲ ਪਿੰਡ ਰਹਿ ਜਾਂਦਾ warswala jatta ਜੀ।
ਠੀਕ ਹੈ ਜੀ, ਠੀਕ ਆ ਜੀ। ਸੋ ਦੋਸਤੋ, ਥਾਂ ਟਿਕਾਣਾ ਤੁਹਾਨੂੰ ਵੀਰ ਹੋਣਾ ਨੇ ਦੱਸ ਦਿੱਤਾ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਵੀਰ ਕੋਲੇ ਪਹਿਲਾਂ ਵੀ ਕਾਫੀ ਜ਼ਿਆਦਾ ਪਸ਼ੂ ਆਏ ਸਨ ਜਿਨ੍ਹਾਂ ਦੇ ਆਪਾਂ ਵੀਡੀਓ ਆਪਣੇ ਚੈਨਲ ਉੱਪਰ ਅਪਲੋਡ ਕੀਤੀਆਂ ਹਨ, ਸੋ ਉਹ ਸੇਲ ਹੋਏ ਹਨ। ਹਰ ਇੱਕ ਵੀਡੀਓ ਦੇ ਵਿੱਚ ਜਿਹੜੇ ਵੀ ਪਸ਼ੂ ਪਾਏ ਹਨ ਦੋਸਤੋ, ਉਹ ਸਾਰੇ ਸੇਲ ਹੋਏ ਹਨ ਵੀਡੀਓ ਦੇ ਥਰੂ। ਅਤੇ ਇਸ ਵਾਰ ਵੀਰ ਇਹ ਦੋ ਜਿਹੜੇ ਪਸ਼ੂ ਹਨ ਇਹ ਨਵੇਂ ਲੈ ਕੇ ਆਏ ਹਨ। ਆਪਾਂ ਇਹਨਾਂ ਦੀ ਜਿਹੜੀ ਆ ਜਾਣਕਾਰੀ ਆ ਤੁਹਾਡੇ ਨਾਲ ਜਿਹੜੀ ਆ ਪੁੱਛ ਕੇ ਆ ਪੂਰੀ ਜ਼ਰੂਰ ਅਸੀਂ ਸ਼ੇਅਰ ਕਰਦੇ ਹਾਂ। ਸੋ ਵੀਰ ਜੀ, ਜਿਹੜੀ ਇਹ ਪਹਿਲੀ ਆਪਣੀ ਮੱਝ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਤਕਰੀਬਨ ਇਸ ਵਾਰ ਸੂਈ ਹੈਗੀ ਆ ਜੀ?
ਇਹ ਘਰ ਦਾ ਤੀਜਾ ਦੱਸਦੇ ਪਰ ਹੈਗੀ ਚੌਥੇ ਆ, ਆਪਾਂ ਚੌਥੇ ਮੰਨਦੇ ਆ, ਚੌਥੇ ਸੂਬੇ ਹੋਵੇਗੀ ਮੱਝ।
ਠੀਕ ਆ ਜੀ, ਠੀਕ ਹੈ, ਚੌਥਾ ਆਪਾਂ ਚੌਥਾ ਮੰਨ ਕੇ ਚੱਲਦੇ ਹਾਂ ਜੀ।
ਹਾਂ, ਚੌਥਾ ਮੰਨ ਕੇ ਚੱਲੋ।
ਸੋ ਦੋਸਤੋ, ਚੌਥੇ ਸੂਬੇ ਦੀ ਜਿਹੜੀ ਇਹ ਮੱਝ ਹੈਗੀ ਆ, ਚੌਥਾ ਸੂਆ ਸੂਈ ਆ। ਤੇ ਕਿੰਨੇ ਦਿਨ ਹੋ ਗਏ ਹਨ ਵੀਰ ਜੀ ਇਹਨਾਂ ਨੂੰ ਸੂਈ ਨੂੰ?
ਸੂਈ ਨੂੰ ਇਸ ਤੋਂ ਬਾਰਾਂ ਤੋਂ ਪੰਦਰਾਂ ਦਿਨ ਹੋ ਗਏ।
ਬਾਰਾਂ ਤੋਂ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਮਗਰ ਇਹਦੇ ਕੱਟਾ ਆ ਗਿਆ ਜੀ Niliravi ਦਾ।
ਠੀਕ ਹੈ ਜੀ।
ਹਾਂ,
ਮਗਰ ਜਿਹੜਾ ਕਾਫ ਆ ਦੋਸਤੋ, ਉਹ ਕੱਟਾ ਹੈਗਾ Niliravi ਦੇ ਵਿੱਚ, ਤੁਹਾਨੂੰ ਆਪਾਂ ਉਹ ਵੀ ਦਿਖਾ ਹੀ ਦਿੰਦੇ ਆ ਜੀ। ਆਹ ਦੋਸਤੋ, ਮਗਰ ਜਿਹੜਾ ਕਾਫ Niliravi ਦੇ ਵਿੱਚ ਮਗਰ ਕੱਟਾ ਹੈਗਾ। ਸੋ ਵੀਰ ਜੀ, ਇਸ ਦਾ ਜਿਹੜਾ ਮਿਲਕ ਹੈਗਾ ਇਸ ਟਾਈਮ ਕਿੰਨਾ ਤਿਆਰ ਹੈਗਾ ਜੀ?
ਇਹ ਜੀ ਦਸ ਕਿਲੋ ਦੁੱਧ ਹੈਗਾ ਇਸ ਟਾਈਮ ਤਿਆਰ ਹੈ ਥੱਲੇ, ਨੌ ਹੋ ਜੇ ਦਸ ਹੋ ਜੇ ਇੰਨਾ ਹੈਗਾ ਜੀ।
ਠੀਕ ਹੈ,
ਦਸ ਹੀ ਹੋਊ ਮੰਨ ਲਓ, ਨੌ ਮੰਨ ਲਓ, ਬਸ ਇਸੇ ਹੋਊ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਨੌ ਦਸ ਲੀਟਰ ਦੀ ਇਸ ਦੀ ਮਿਲਕ ਦੀ ਕਪੈਸਿਟੀ ਹੈਗੀ ਆ। ਦੋ ਡੰਗ ਦੀ ਚੁਆਈ ਮੇਰਾ ਵੀਰ ਜਿਹੜਾ ਵੀ ਆਵੇ ਦੂਰੋਂ ਨੇੜਿਓਂ ਆਪਣੀ ਜ਼ਰੂਰ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ, ਤਸੱਲੀ ਜ਼ਰੂਰ ਕਰ ਸਕਦੇ ਹੋ। ਬਾਕੀ ਜਿਹੜੀ ਮੱਝ ਆਪਣਾ ਪਤਲੇ ਪਿੰਡੇ ਦੀ ਦੋਸਤੋ ਜਿਹੜੀ ਮੱਝ ਹੈਗੀ ਆ, ਆ ਜਿਹੜਾ ਹਵਾਨਾ ਧਾਰ ਬਿਲਕੁਲ ਓਕੇ ਹਨ। ਬਾਕੀ ਬਾਈ ਹੁਣਾਂ ਤੋਂ ਪੁੱਛ ਲੈਣੇ। ਵੀਰ ਜੀ, ਤਾਂ ਜਿਹੜੀ ਆਪਣੀ ਧਾਰ ਥਣ ਦੱਸੋ ਵੀ ਚੁਆਈ ਤੁਸੀਂ ਕੀਤੀ ਆਪਣੇ ਹੱਥੀਂ?
ਚੁਆਈ ਬਿਲਕੁਲ ਓਕੇ ਆ ਜੀ, ਧਾਰ ਪੋਲੀ ਆ, ਅਗਲੇ ਨਾਲ ਅਗਲਾ ਚੋਵੋ, ਮਗਰਲੇ ਨਾਲ ਮਗਰਲਾ ਚੋਵੋ, ਥਣ ਵੀ ਸਾਫ, ਗਿੱਠ ਗਿੱਠ ਤੇ ਥਣ ਲੱਗਾ ਹੋਇਆ।
ਠੀਕ ਆ, ਠੀਕ ਹੈ ਜੀ,
ਤੇ ਥੋੜੀ ਸਾਂਭ ਤੋਂ ਘੱਟ ਹੈ, ਦੁੱਧ ਦੇ ਜੂਗੀ ਮੱਝ ਗਿਆਰਾਂ ਬਾਰਾਂ ਕਿਲੋ ਦੇ ਨੇੜੇ।
ਠੀਕ ਹੈ ਜੀ, ਠੀਕ ਹੈ ਜੀ,
ਜੇ ਚੰਗੀ ਵੀ ਸਾਂਭਣ ਵਾਲਾ ਵੀਰ ਲੈ ਗਿਆ, ਗਿਆਰਾਂ ਸਾਢੇ ਗਿਆਰਾਂ ਬਾਰਾਂ ਕਿਲੋ ਦੁੱਧ ਦਊਗੀ।
ਹਾਂਜੀ ਹਾਂਜੀ
ਪਿੱਠ ਪੁੜੇ ਦੀ ਬਹੁਤ ਸਾਫ ਮੱਝ, ਪਿੱਛੇ ਦੀ ਚੰਗੀ ਚੱਲਦੀ।
ਹਾਂਜੀ, ਠੀਕ ਆ। ਸੋ ਦੋਸਤੋ, ਕਾਫੀ ਵਧੀਆ ਚੰਗੇ ਥਣਾਂ ਵਾਲੀ, ਵਧੀਆ ਚੰਗੇ ਹਵਾਨੇ ਵਾਲੀ, ਜਿੰਨਾ ਕੁ ਮਤਲਬ ਕਿ ਬਾਈ ਨੇ ਦੁੱਧ ਦੱਸਿਆ ਵੀ ਨੌ ਦਸ ਲੀਟਰ ਦੀ ਮਿਲਕ ਆ ਜਿਹੜਾ ਦੋ ਡੰਗ ਦੀ ਚੁਆਈ, ਜਿਹੜਾ ਮਰਜ਼ੀ ਵੀ ਮੇਰਾ ਵੀਰ ਆਵੇ ਦੂਰੋਂ ਨੇੜਿਓਂ ਆਪਣੀ ਕਰਕੇ ਜ਼ਰੂਰ ਵੇਖ ਸਕਦਾ। ਥੋੜ੍ਹੀ ਜਿਹੀ ਲਿੱਸੀ ਹੈ, ਕਿਉਂਕਿ ਜਦੋਂ ਪਸ਼ੂ ਕਿਸੇ ਅਗਲੇ ਘਰੋਂ ਆਉਂਦਾ, ਜ਼ਿਆਦਾ ਕੋਈ ਸਾਂਭ ਸੰਭਾਲ ਕਈ ਵਾਰ ਅੱਗੋਂ ਬਹੁਤ ਜ਼ਿਆਦਾ ਘੱਟ ਹੁੰਦੀ ਆ, ਜਾਂ ਕਈ ਵਾਰ ਚੰਗਾ ਪਸ਼ੂ ਵੀ ਆਉਂਦਾ, ਸਾਂਭ ਸੰਭਾਲ ਹਰ ਇੱਕ ਬੰਦੇ ਤੋਂ ਉੱਪਰ ਡਿਪੈਂਡ ਕਰਦੀ ਆ। ਬਾਕੀ ਜਿਹੜਾ ਮੇਰਾ ਵੀਰ ਖਰੀਦ ਕੇ ਲੈ ਕੇ ਜਾਵੇ, ਥੋੜ੍ਹਾ ਜਿਹਾ ਹੋਰ ਆਪਣੀ ਸਾਂਭ ਸੰਭਾਲ ਕਰਕੇ ਕੋਈ ਚੰਗੇ ਵਧੀਆ ਰਾਜੀ ਪਸ਼ੂ ਕਰ ਸਕਦਾ। ਬਾਕੀ ਦੋਸਤੋ ਜਿਹੜਾ ਦੁੱਧ ਏ ਉਹ ਪਾਏ ਦਾ ਹੀ ਹੈ, ਬਾਕੀ ਜਿੰਨਾ ਆਪਾਂ ਸੇਵਾ ਕਰ ਲਵਾਂਗੇ ਓਨਾ ਪਸ਼ੂ ਦੇ ਹੀ ਦਿੰਦਾ। ਬਾਕੀ ਤੁਸੀਂ ਵੇਖ ਸਕਦੇ ਜੀ ਮੂੰਹ ਮੱਥਾ ਸਿੰਗ ਦੋਸਤੋ ਖੁੱਲ੍ਹੇ ਹਨ, ਤੁਸੀਂ ਵੇਖ ਸਕਦੇ ਹੋ। ਬਾਕੀ ਜਿਹੜੀ ਮੱਝ ਆ ਚੰਗੀ ਹੈਗੀ ਆ, ਠੰਡੀ ਸੀਲ ਹੈਗੀ ਆ। ਬਾਕੀ ਵੀਰ ਹੁਣਾਂ ਤੋਂ ਫਿਰ ਪੁੱਛ ਲੈਂਦੇ। ਤੇ ਵੀਰ ਜੀ ਬਾਕੀ ਕੋਈ ਚਵਾਈ ਦਾ ਕੋਈ ਗਰਮ ਗਰਮ ਸੁਭਾਅ ਜਾਂ ਕਿਸੇ ਤਰ੍ਹਾਂ ਦਾ?
ਬਿਲਕੁਲ ਓਕੇ ਜੀ, ਬਿਲਕੁਲ ਹੀ ਓਕੇ ਜੀ। ਚੁਆਈ ਹੋ ਗਈ, ਥਣ ਲੇਵੇ ਦੀ ਬਿਲਕੁਲ ਸਾਫ਼ ਆ ਜੀ।
ਠੀਕ ਆ,
ਅਗਲੇ ਨਾਲ ਅਗਲਾ ਚੋਣ ਜਦੋਂ ਮਰਜ਼ੀ ਛੱਡ ਕੇ ਬੱਚਾ ਚੋਵੋ।
ਠੀਕ ਆ, ਠੀਕ ਆ,
ਹਾਂਜੀ, ਕੋਈ ਚੰਗੀ ਸਾਂਭੇਗਾ ਵੀ ਦੁੱਧ ਵਧੇਗਾ ਅੱਗੇ, ਗਿਆਰਾਂ ਬਾਰਾਂ ਕਿਲੋ ਦੁੱਧ ਦਵੇਗੀ ਮੱਝ ਜੇ ਕੋਈ ਚੰਗੀ ਸਾਂਭੇਗਾ।
ਠੀਕ ਹੈ, ਠੀਕ ਹੈ ਜੀ,
ਹਾਂ, ਗਾਂ ਸਾਂਭੇ ਕਿਉਂਕਿ ਆਈ ਅੱਗੋਂ ਭੁੱਖ ਤੋਂ ਹੀ ਏਡੀ ਕੋਈ ਖਾਸ ਉਹਨਾਂ ਦੀ ਸਾਂਭ ਨਹੀਂ ਹੈਗੀ, ਮਾੜੇ ਘਰੋਂ ਹੀ ਆਈ ਸੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਠੀਕ ਹੈ।
ਹਾਂਜੀ, ਚਾਰੂ ਚੂਰੂ ਬਹੁਤ ਆ, ਵੇਖੋ ਕੱਲ੍ਹ ਆਈ ਹੈ ਤੇ ਐਂ ਵਧੀਆ ਵੱਢ ਕੇ ਪੱਠੇ ਖਾ।
ਸੋ ਵੀਰ ਜੀ ਜਿਹੜਾ ਮੁੱਲ ਹੈ ਕੀ ਕਰ ਰਹੇ ਹੋ, ਕੀ ਡਿਮਾਂਡ ਹੈਗੀ ਆ ਜਿਹੜੀ ਆਪਣੀ ਇਸ ਮੱਝ ਦੀ ਆ?
ਮੁੱਲ ਇਹਦਾ ਤਰੇਹਠ ਹਜ਼ਾਰ ਕਰਦੇ ਆ ਜੀ।
ਤਰੇਹਠ ਹਜ਼ਾਰ ਆ ਜੀ।
ਹਾਂਜੀ,
ਠੀਕ ਆ ਜੀ। ਕੋਈ ਦੇਣ ਲੈਣੀ ਆ ਜਾਂ ਕੁਛ ਮਾਣ ਤਾਨ ਹੋਣਗੇ ਜੀ ਮੌਕੇ 'ਤੇ?
ਕਰ ਦਿਆਂਗੇ ਮਾਨਤਾਨ ਵੀ ਜੀ।
ਠੀਕ ਹੈ ਜੀ। ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਜੀ ਜ਼ਰੂਰ ਮਾਣ ਤਾਨ ਜ਼ਰੂਰ ਹੋਵੇਗਾ।
ਹਾਂਜੀ, ਜ਼ਰੂਰ ਕਰ ਦਿਆਂਗੇ, ਜ਼ਿਆਦਾ ਨਹੀਂ ਹੋਊਗਾ, ਥੋੜ੍ਹਾ ਹੀ।
ਠੀਕ ਆ, ਥੋੜ੍ਹਾ ਬਹੁਤ ਹੋ ਜਾਏਗਾ ਜੀ।
ਹਾਂਜੀ,
ਠੀਕ ਆ। ਸੋ ਦੋਸਤੋ ਨੋਟ ਕਰਿਓ ਜੀ, ਵੀਰ ਹੁਣੀ ਤਰੇਹਠ ਹਜ਼ਾਰ ਰੁਪਈਆ ਇਸ ਦਾ ਮੁੱਲ ਕਰ ਰਹੇ ਨੇ। ਬਾਕੀ ਜਿਹੜੇ ਮੇਰੇ ਵੀਰ ਦੂਰੋਂ ਨੇੜਿਓਂ ਚੱਲ ਕੇ ਆਉਣ ਖਰੀਦਣ ਦੇ ਚਾਹਵਾਨ, ਬਾਕੀ ਮੌਕੇ 'ਤੇ ਆਇਆਂ ਦਾ ਤੁਹਾਡਾ ਮਾਣ ਤਾਨ ਜ਼ਰੂਰ ਹੋਵੇਗਾ। ਇੱਕ ਗੱਲ ਦੋਸਤੋ ਹੋਰ ਨੋਟ ਜ਼ਰੂਰ ਕਰ ਲਿਓ ਜੀ। ਬਾਕੀ ਅੱਗੇ ਜਿਵੇਂ ਜਿਵੇਂ ਸਮਾਂ ਆਪਣਾ ਅੱਗੇ ਵੱਧਦਾ ਜਾ ਰਿਹਾ ਵੀ ਥੋੜ੍ਹਾ ਜਿਹਾ ਨਾ ਦਿੱਖ ਹੋਊਗੀ ਪਸ਼ੂਆਂ ਦੀ ਕਾਫੀ ਜ਼ਿਆਦਾ, ਪਸ਼ੂ ਕਾਫੀ ਜ਼ਿਆਦਾ ਮਹਿੰਗੇ ਵੀ ਹੋਣਗੇ, ਚਾਹੇ ਉਹ ਤੀਜੇ ਚੌਥੇ ਸੂਏ ਦੇ ਵਿੱਚ ਹੋਣ, ਚਾਹੇ ਪਹਿਲਣ ਦੂਜਣ ਝੋਟੀਆਂ ਹੋਣ, ਅਤੇ ਸੂਆ ਘਟਦਾ ਜਾਣਾ ਜੀ।
ਸੁਬਾਹ ਘਟਦਾ ਜਾਣਾ ਜੀ, ਮੇਨ ਗੱਲ ਹੈ ਜੀ, ਤੇ ਡਿਮਾਂਡ ਵੱਧਦੀ ਜਾਣੀ ਆ।
ਠੀਕ ਆ,
ਜਦੋਂ ਸੁਬਾਹ ਘਟਿਆ ਡਿਮਾਂਡ ਆਟੋਮੈਟਿਕ ਹੀ ਵਧਣੀ ਹੈ ਜੀ।
ਵਧਣੀ ਹੈ ਜੀ।
ਹਾਂਜੀ,
ਸੋ ਵੀਰ ਜੀ ਨੂੰ ਆਪਾਂ ਹੁਣ ਤੋਰ ਕੇ ਵਿਖਾਈ ਦਈਏ ਨਾਲ ਜੀ। ਸੋ ਦੋਸਤੋ ਪਤਲੇ ਪਿੰਡੇ ਦੀ ਬਰੀਕ ਚਮੜੀ ਦੇ ਵਿੱਚ ਇਹ ਮੱਝ ਹੈਗੀ ਆ। ਬਾਕੀ ਤੁਸੀਂ ਆਪ ਨੋਟ ਕਰ ਲਿਓ, ਥਣਾ ਥੁਣਾ ਦਾ ਗੈਬ ਵਧੀਆ ਹੈਗਾ। ਮੋੜ ਲਈਏ ਜੀ।
ਥੱਲੇ ਦੀ ਬਹੁਤ ਜ਼ਿਆਦਾ ਸਾਫ਼,
ਹਾਂਜੀ। ਸੋ ਦੋਸਤੋ ਕੱਲਾ ਕੱਲਾ ਥਣ ਤੁਸੀਂ ਗਿੱਠ ਗਿੱਠ ਦੀ ਦੂਰੀ ਵੇਖ ਹੀ ਸਕਦੇ ਹੋ। ਚੰਗੀ ਬਿਰਲ, ਬਹੁਤ ਚੰਗੀ ਬੇਥੀ ਚੰਗੀ ਹੈਗੀ ਆ। ਆ ਥਣ ਮੁੱਠੀ ਭਰ ਥਣ ਹੈਗਾ ਦੋਸਤੋ, ਚਮੜੀ ਬਰੀਕ ਹੈਗੀ ਆ। ਦੁੱਧ ਅੱਗੇ ਦੋਸਤੋ ਹਜੇ ਬਾਰਾਂ ਤੋਂ ਤੇਰਾਂ ਦਿਨ ਦੀ ਜਿਹੜੀ ਸੂਈ ਹੈਗੀ ਆ, ਦੁੱਧ ਹਜੇ ਮਹੀਨੇ ਤੱਕ ਚੱਲੂਗੀ। ਘੱਟੋ ਘੱਟ ਬਾਰਾਂ ਲੀਟਰ ਵੀ ਤੁਸੀਂ ਦੁੱਧ ਚੋ ਸਕਦੇ ਹੋ ਇਸ ਦੇ ਥੱਲਿਓਂ।
ਜੇ ਕੋਈ ਸਾਂਭ ਲੇਗਾ ਫਿਰ ਦੁੱਧ ਵਧਣ ਵਾਲੀ ਹੈ, ਘਟਣ ਵਾਲੀ।
ਹਾਂਜੀ ਹਾਂਜੀ।
ਹਾਂਜੀ
ਇਸ ਟਾਈਮ ਦੋਸਤੋ ਨੌ ਦਸ ਲੀਟਰ ਇਸ ਥੱਲੇ ਰੈਡੀ ਹੈਗਾ ਸੀ।
ਹਾਂਜੀ, ਨੌ ਤੋਂ ਪਲੱਸ ਦਸ ਹੀ ਹੋਊਗਾ।
ਠੀਕ ਆ ਜੀ, ਠੀਕ ਆ।
ਹਾਂਜੀ, ਆਪਾਂ ਨੌ ਦੱਸਾਂਗੇ।
ਸੋ ਵੀਰ ਜੀ, ਜੇ ਆਪਾਂ ਇਸ ਵਹਿੜ ਦੀ ਗੱਲ ਕਰੀਏ ਤੇ ਇਹ ਵੀ ਸਾਨੂੰ ਜਾਤ ਦੱਸੋ ਵੀ ਇਹ ਕਿਹੜੀ ਜਾਤ ਦੇ ਵਿੱਚ ਹੈਗੀ ਹੈ ਜੀ।
ਇਹ ਸਾਹੀਵਾਲ ਚ ਆ ਜਾਂਦੀ ਹੈ ਜੀ। ਹਾਂਜੀ, ਸਾਹੀਵਾਲ ਵੈੜ।
ਸਾਹੀਵਾਲ ਚ ਆ ਜਾਂਦੀ ਆ। ਠੀਕ ਹੈ ਜੀ। ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਪਹਿਲੇ ਸੂਏ ਸੂਣਾ ਜੀ।
ਠੀਕ ਹੈ ਜੀ।
ਹਾਂ, ਛੋਟੀ ਉਮਰ ਦੀ, ਮੈਂ ਦੰਦੋਂ ਦਾ ਨਹੀਂ ਵੇਖੀ, ਮੇਰੇ ਹਿਸਾਬ ਨਾਲ ਚਾਰ ਦੰਦ ਜਾਂ ਦੋ ਦੰਦ ਇੱਥੇ ਹੋਊਗੀ।
ਠੀਕ ਹੈ ਜੀ। ਚਾਰ ਦੰਦ ਹੋਵੇਗੀ।
ਚਾਰ ਦੰਦ ਹੋਵੇ, ਦੋ ਦੰਦ ਹੋਵੇ, ਇੱਥੇ ਕੋ ਹੋਊਗੀ।
ਠੀਕ ਹੈ ਜੀ।
ਚਾਰ ਹੀ ਮੰਨ ਲਓ, ਮੇਰੇ ਹਿਸਾਬ ਨਾਲ ਚਾਰ ਹੋਊ।
ਠੀਕ ਆ, ਚਾਰ ਦੰਦ ਹੈਗੀ ਹੈ ਦੋਸਤੋ ਤੇ ਪਹਿਲਾ ਸੂਆ ਸੂਣ ਜਾ ਰਹੀ ਆ।
ਹਾਂਜੀ,
ਤਕਰੀਬਨ ਕਿੰਨੇ ਕੁ ਦਿਨ ਜੀ ਲੈ ਜਾਏਗੀ?
ਇਹ ਹਫਤਾ ਕੁ ਲੈ ਜਾਊਗੀ ਜੀ। ਢਿੱਲਾ ਢੁੱਲਾ ਕਾਫੀ ਨੇ, ਲੇਵਾ ਸੋਹਣਾ ਬਣਾ ਲੇਗੀ ਥੱਲੇ।
ਠੀਕ ਆ, ਠੀਕ ਆ, ਠੀਕ ਆ,
ਥਣ ਲਗਾ ਵੀ ਬਣਾ, ਥਣ ਵੀ ਕੱਢੀ ਜਾਂਦੀ ਮੁੱਠੀ ਵਾਲਾ, ਬੜਾ ਵਧੀਆ ਥਣ ਬਣਾ।
ਠੀਕ ਆ। ਸੋ ਦੋਸਤੋ, ਆਹ ਥਣ ਤੁਸੀਂ ਵੇਖ ਸਕਦੇ ਜੇ, ਹਜੇ ਥਣ ਥੋੜ੍ਹਾ ਜਿਹਾ ਛੋਟਾ, ਬਾਕੀ ਹਜੇ ਵਧੀਆ ਥਣ ਹੱਥ 'ਚ ਬਿਲਕੁਲ ਚੁਆਈ ਕਰਦੇ ਸਮੇਂ ਵਧੀਆ ਚੰਗਾ।
ਭਾਲ ਭੂਲ ਬਹੁਤ ਪੈ ਰਹੀ ਨਾ ਹਜੇ।
ਹਾਂਜੀ, ਹਜੇ ਪਲ ਹੈਗੀ ਆ, ਬਾਕੀ ਜਦੋਂ ਸੂਣ ਤੋਂ ਬਾਅਦ ਥਣ ਮੁੱਠੀ ਵਿੱਚ ਵਧੀਆ ਆਵੇਗਾ। ਬਾਕੀ ਹਜੇ ਹਵਾਨਾ ਵੀ ਇਹਨੇ ਤਿਆਰ ਕਰਨਾ। ਹਜੇ ਕਿੰਨੇ ਕੁ ਦਿਨ ਦੱਸਿਆ ਜੀ ਲੈ ਜੂਗੀ?
ਹਫਤਾ ਲੈ ਜਾਊਗੀ ਜੀ।
ਹਫਤਾ ਲੈ ਜਾਣਾ ਜੀ। ਠੀਕ ਆ। ਸੋ ਵੀਰ ਜੀ, ਇਹਦਾ ਮੁੱਲ ਕੀ ਆਪਾਂ ਕਰ ਰਹੇ ਹਾਂ?
ਇਹਦਾ ਮੁੱਲ ਵੀਹ ਹਜ਼ਾਰ ਕਰਦੇ ਆ ਜੀ।
ਵੀਹ ਹਜ਼ਾਰ ਜੀ।
ਹਾਂਜੀ, ਦੁੱਧ ਨੌ ਨੌ ਦਸ ਕਿਲੋ ਆਰਾਮ ਨਾਲ ਦੇ ਜੂਗੀ।
ਠੀਕ ਆ। ਸੋ ਦੋਸਤੋ, ਠੀਕ ਆ ਜੀ। ਸੋ ਦੋਸਤੋ, ਵੀਹ ਹਜ਼ਾਰ ਰੁਪਈਆ ਵੀਰ ਹੋਣਾ ਇਹਦਾ ਵੈੜ ਦਾ ਮੁੱਲ ਕੀਤਾ ਹੈਗਾ ਜੀ। ਬਾਕੀ ਹਾਂ, ਨਹੀਂ ਨਹੀਂ ਵਧੀਆ ਚੰਗਾ ਹੈ ਜੀ ਜਗਰਾਜ ਨੂੰ।
ਲੇਵਾ ਪੂਰਾ ਸੋਹਣਾ ਬਣਾਊਗੀ, ਬੈਕ ਬੁੱਕ ਬਹੁਤ ਸੋਹਣੀ ਬਣਾਏਗੀ।
ਸੋ ਦੋਸਤੋ, ਵੇਖ ਹੀ ਸਕਦੇ ਹੋ ਤੁਸੀਂ ਲੇਵਾ। ਬਾਕੀ ਚਾਰ ਥਣ ਦੋਸਤੋ ਹੈਗੇ, ਮਗਰ ਬਰੀਕ ਛੋਟੇ ਥਣ ਦੋ ਹਨ, ਮਤਲਬ ਛੋਟੇ ਥਣ ਹੀ ਹਨ। ਕਈ ਵਾਰ ਪਸ਼ੂਆਂ ਦੇ ਨਾਲ ਪੰਜ ਥਣ ਜਾਂ ਛੇ ਥਣ ਹੁੰਦੇ ਹਨ, ਬਾਕੀ ਜਿਹੜੇ ਚਾਲੂ ਥਣ ਚੱਲਣਗੇ ਉਹ ਚਾਰ ਥਣ ਹੀ ਚੱਲਣਗੇ।
ਇਹ ਚੱਲਦੇ ਨਹੀਂ ਹੈਗੇ।
ਮਗਰਲੇ ਪਾਸੇ ਜਿਹੜੇ ਬੈਕ ਬਹਿਣੀ ਵਾਲੇ ਦੋਸਤੋ ਥਣ ਹਨ ਮਗਰਲੇ, ਉਹ ਦੋ ਥਣ ਮਗਰ ਲੱਗੇ ਹਨ। ਉਹ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਨੇੜੇ ਤੋਂ ਵਿਖਾ ਦਿੰਦੇ ਹਾਂ ਜੀ। ਜਰਾ ਮਾੜਾ ਲਾ ਦੇ ਇਹਨੂੰ। ਠੀਕ ਆ ਜੀ। ਮੁੱਲ ਕਿੰਨਾ ਦੱਸਿਆ ਵੀਰ ਜੀ?
ਵੀਹ ਹਜ਼ਾਰ ਕਰਦੇ ਆ ਜੀ।
ਠੀਕ ਆ, ਤੇ ਨੰਬਰ ਮੋਬਾਈਲ ਜ਼ਰੂਰ ਦੱਸ ਦਿਓ ਜੀ।
ਹਾਂਜੀ, ਪਚਾਨਵੇਂ ਨੌ ਬਾਈ ਛਿਆਨਵੇਂ ਪੰਜ ਸੌ ਦੋ। ਇੱਕ ਨੰਬਰ ਹੋਰ ਕਰ ਲੈਣ ਜੀ, ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ।
ਠੀਕ ਆ ਜੀ। ਆਹ ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇਹਨਾਂ ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ ਦੇ ਨਾਲ ਇਹ ਦੋਵੇਂ animal ਦੋਸਤੋ ਖਰੀਦ ਸਕਦੇ ਹੋ। ਜਿਹੜੇ ਜਿਹੜੇ ਵੀਰ ਸ਼ੌਕੀਨ ਹੋਣ, ਜਿਹੜੇ ਵੀ ਚਾਹਵਾਨ ਹੋਣ ਇਹਨਾਂ ਪਸ਼ੂਆਂ ਦੇ ਖਰੀਦਣ ਦੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਕਿਸੇ ਟਾਈਮ ਵੀ ਪਸ਼ੂ ਖਰੀਦ ਸਕਦੇ ਹੋ ਦੋਸਤੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।